ਖੁਸ਼ੀਆਂ ਦੇ ਜਕਾਰੇ ਗਜਾਵੇ, ਨਿਹਾਲ ਹੋ ਜਾਵੇ। ਤੇਗ ਤੇਗ ਤੇ ਧਨੀ, ਬਚਨ ਤੇ ਬਲੀ, ਕਰਮ ਦੇ ਲਿਖਾਰੀ, ਜ਼ੁਲਮ ਦੇ ਸ਼ਿਕਾਰੀ, ਅੰਮ੍ਰਿਤ ਦੇ ਦਾਤੇ, ਪੰਥ ਦੇ ਵਿਧਾਤੇ, ਦੀਲੇ ਤੇ ਸ਼ਾਹ ਸਵਾਰ, ਖਾਲਸਾ ਫੌਜ ਦੇ ਸਰਦਾਰ, ਮਰਦੇ ਖੁਦਾ ਸਾਹਿਬ ਕਮਾਲ, ਚਿੱਟਿਆਂ ਬਾਜਾਂ ਵਾਲੇ ਸਰਬੰਸਦਾਨੀ ਅਕਾਲੀ ਪਿਤਾ, ਧੰਨ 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 ਸਾਹਿਬ ਸ੍ਰੀ guru gobind singh ji ਦੇ ਮਨ ਨੂੰ ਭਾਵੇ।
ਹਰ ਜਪੇ ਹਰਮੰਦਰ ਸਾਜਿਆ, ਸੰਤ ਭਗਤ ਗੁਣ ਗਾਵਹਿ ਰਾਮ। ਸਤਿਗੁਰੂ ਕਹਿੰਦੇ ਹਰੀ ਨਾਮ ਜਪਣ ਵਾਸਤੇ ਇਹ ਹਰਮੰਦਰ ਸਾਹਿਬ ਬਣਾਇਆ। ਇਸ ਹਰਮੰਦਰ ਸਾਹਿਬ ਦੇ ਵਿੱਚ ਬੈਠ ਕੇ ਸੰਤ ਤੇ ਭਗਤ ਰਾਮ ਦੇ ਗੁਣ ਗਾਉਣਗੇ ਭਾਈ। ਹਰੀ ਨਾਮ ਜਪਣ ਵਾਸਤੇ ਅਸੀਂ ਸਤ ਸੰਗਤ ਰੂਪ ਅੰਦਰ ਮੰਦਰ ਬਣਾਇਆ ਹਰਮੰਦਰ ਸਾਹਿਬ। ਇਸ ਵਿੱਚ ਸੰਤ ਤੇ ਭਗਤ ਰਾਮ ਦੇ ਗੁਣ ਗਾਉਂਦੇ ਨੇ। ਜਿੱਥੇ ਵੀ ਗੁਰੂ ਘਰ ਬਣਾਇਆ ਹਰੀ ਦਾ ਮੰਦਰ ਸਤਸੰਗ, ਉੱਥੇ ਬਹਿ ਕੇ ਗੁਣ ਗਾਉਣ ਨੂੰ ਬਣਾਇਆ ਹੋਇਆ, ਲੜਾਈਆਂ ਕਰਨ ਤਾਂ ਬਣਾਇਆ ਹੀ ਨਹੀਂ ਉਹ। ਇਸ ਕਰਕੇ ਸੰਗਤ ਬਹਿ ਕੇ ਸਿਮਰਨ ਕਰੇ, ਕੀਰਤਨ ਸੁਣੇ, ਕਥਾ ਸੁਣੇ, ਨਾਮ ਜਪੇ, ਇਸੇ ਕਰਕੇ ਬਣਾਇਆ। ਹਰਮੰਦਰ ਸਾਹਿਬ ਬੰਦਗੀ ਦਾ ਘਰ, ਇੱਥੇ ਆ ਕੇ ਬੰਦਗੀ ਕਰੋ, ਨਾਮ ਜਪੋ। ਇਸ ਹਰਮੰਦਰ ਸਾਹਿਬ ਵਿੱਚ ਆਪਣੇ ਰਾਮ ਪ੍ਰਭੂ ਪਰਮੇਸ਼ਰ ਸੁਆਮੀ ਦੇ ਸਿਮਰਨ ਨੂੰ ਸਿਮਰ ਕੇ ਸਾਰਿਆਂ ਪਾਪਾਂ ਨੂੰ ਤਜਾਵੈ, ਤਿਆਗਣਗੇ ਸੰਤ ਮਹਾਤਮਾ, ਦੂਰ ਕਰ ਲੈਣਗੇ। ਬਹੁਤ ਵੱਡਾ ਥਾਂ ਬਣਾਇਆ ਹੈ। ਸੋ ਮਾਧਵੀ ਨਾਮੇ ਰਿਖੀ ਹੋਇਆ ਇੱਕ, ਜਦੋਂ ਹਲੇ ਸ੍ਰਿਸ਼ਟੀ ਦੀ ਰਚਨਾ ਦੀ ਗੱਲ ਕੀਤੀ, ਇਹ ਹਲੇ ਥਾਂ ਬਣਿਆ ਨਹੀਂ ਸੀ, ਸਤਯੁਗ ਦੀ ਗੱਲ ਦੱਸਦੇ ਹਾਂ। ਸੋ ਉਸ ਵਕਤ ਬ੍ਰਹਮਾ ਜੀ ਨੂੰ ਪੁੱਛਿਆ, ਬ੍ਰਹਮਾ ਜੀ ਨੇ ਉਹਨੂੰ ਪੁੱਛਿਆ, ਬਾਬ ਤੈਨੂੰ ਕੀ ਚਾਹੀਦਾ? ਕਹਿੰਦੇ ਮੇਰੀ ਉਮਰ ਪੰਜ ਲੱਖ ਸਾਲ ਕਰ ਦਿਓ। ਇੰਨੀ ਉਮਰ ਕੀ ਕਰਨੀ ਹੈ? ਕਹਿਣ ਲੱਗਿਆ ਬਈ ਮੈਂ ਪਰਮੇਸ਼ਰ ਦੀ ਬਹੁਤ ਭਗਤੀ ਕਰਨੀ ਹੈ। ਉਸ ਵਕਤ ਕਹਿਣ ਲੱਗੇ ਬ੍ਰਹਮਾ ਜੀ, ਤੈਨੂੰ ਇੱਕ ਥਾਂ ਦੱਸਦੇ ਹਾਂ, ਜੇ ਤੂੰ ਪੰਜ ਸਾਲ ਉੱਥੇ ਬਹਿ ਕੇ ਭਗਤੀ ਕਰ ਲਈ ਨਾ, ਪੰਜ ਲੱਖ ਵਰ੍ਹਾ ਫਲ ਮਿਲ ਜਾਣਾ, ਪੰਜ ਲੱਖ ਸਾਲ ਦੀ ਭਗਤੀ ਦਾ ਫਲ। ਕਹਿੰਦੇ ਜੀ ਇਹੀ ਜਿਹੀ ਥਾਂ ਕਿਹੜੀ ਹੈ? ਤਾਂ ਬ੍ਰਹਮਾ ਜੀ ਨੇ ਇਸ਼ਾਰਾ ਕਰਕੇ ਦਿਖਾਇਆ, ਕਹਿੰਦੇ ਧਰਤੀ ਤੇ ਆਹ ਥਾਂ ਦੇਖ, ਆ ਦੇਖਦਾ ਥਾਂ ਇਹ? ਕਹਿੰਦੇ ਹਾਂ ਜੀ। ਕਹਿੰਦੇ ਇਹ ਬਹੁਤ ਭਾਗਾਂ ਵਾਲੀ ਥਾਂ ਹੈ, ਬੜੇ ਕਰਮਾਂ ਵਾਲੀ ਥਾਂ ਹੈ, ਇੱਥੇ ਬਹਿ ਕੇ ਬੰਦਗੀ ਕਰ। ਮਹਾਂਪੁਰਖ ਦੱਸਿਆ ਕਰਦੇ ਸੀ, ਲਿਖਤੀ ਵਿੱਚ ਵੀ ਹੈਗਾ ਉਹਨਾਂ ਦਾ ਕਾਪੀ 'ਚ, ਹਰਮੰਦਰ ਸਾਹਿਬ ਦੇ ਅੰਦਰ ਬਹਿ ਕੇ ਇੱਕ sukhmani sahib ਕਰੋ ਤਾਂ ਇਕਵੰਜਾ ਪਾਠਾਂ ਦਾ ਫਲ ਮਿਲਦਾ। ਪਵਿੱਤਰਤਾ ਦਾ ਗੱਲ ਸਾਰੀ ਹੁੰਦੀ ਹੈ, ਇਹ ਫਲ ਫਰਕ ਪੈਂਦਾ ਇਹਨਾਂ ਚੀਜ਼ਾਂ ਦਾ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਕਿ ਭਾਈ ਹਰਮੰਦਰ ਸਾਹਿਬ 'ਚ ਬਹਿ ਕੇ ਸਿਮਰਨ ਕਰੋ, kirtan ਸੁਣੋ, ਪਰਕਰਮਾ 'ਚ ਬਹਿ ਜਾਓ, ਬੜੀ ਕਿਰਪਾ। ਸ੍ਰੀ akal takhat sahib ਤੇ ਬਹਿ ਕੇ ਕਰਿਓ ਪਾਠ, ਤੇ ਉੱਥੇ ਵੀ ਬਹੁਤ ਫਲ ਮਹਾਰਾਜ ਦੀ ਕਿਰਪਾ ਨਾਲ ਮਿਲਦਾ। ਤਖਤਾਂ ਤੇ ਜਦੋਂ ਵੀ ਜਾਓ ਬਹਿ ਕੇ ਪਾਠ ਕਰੋ ਉੱਥੇ, ਬਸ ਗੱਲਾਂ ਨਾ ਕਰੋ। ਕਿਸੇ ਵੀ ਇਤਿਹਾਸੀ ਥਾਂ ਤੇ ਜਾ ਕੇ ਮਹਾਰਾਜ ਕਹਿੰਦੇ ਬੰਦਗੀ ਕਰਿਆ ਕਰੋ। ਪ੍ਰਭੂ ਦੀ ਜਿਹੜੀ ਉੱਤਮ ਬਾਣੀ ਸੁਣ ਕੇ ਅਤੇ ਹਰੀ ਗੁਣਾਂ ਨੂੰ ਗਾ ਕੇ ਸੰਤਾਂ ਭਗਤਾਂ ਨੇ ਪਰਮ ਪਦਵੀ ਨੂੰ ਪਾਇਆ। ਪ੍ਰਭੂ ਦੀ ਉੱਤਮ ਵੇਦ ਬਾਣੀ ਦੁਆਰਾ ਸੰਤਾਂ ਭਗਤਾਂ ਨੇ ਪੁਰਾਣੇ ਯੁੱਗਾਂ 'ਚ ਸੁੱਖ ਪਾਇਆ। ਪਹਿਲਾਂ ਤਾਂ ਹਰੀ ਗੁਣਾਂ ਨੂੰ ਗਾ ਕੇ ਪਰਮ ਪਦ ਆਤਮ ਪਦ ਪਾਇਆ। ਹੁਣ ਕਲਯੁਗ ਦੇ ਸਮੇਂ ਵਿੱਚ ਉਹੀ ਭੱਟਾਂ ਨੇ ਬਾਣੀ ਉਚਾਰ ਦਿੱਤੀ। ਚਾਰੇ ਵੇਦ ਜਦੋਂ ਸਰਾਪ ਹੋ ਗਿਆ, ਸਵਰਗਾਂ 'ਚ ਬੈਠੇ ਚਾਰੇ ਵੇਦ, ਉਧਰੋਂ ਬ੍ਰਹਸਪਤੀ ਇਹਨਾਂ ਦੇ ਗੁਰੂ ਜਿਹੜੇ ਸੀਗੇ ਆਏ ਤਾਂ ਇਹ ਉੱਠ ਕੇ ਖੜੇ ਹੀ ਨਾ ਹੋਏ, ਆਕੜ ਕੇ ਬ੍ਰਹਮਾ ਵੀ ਬੈਠਾ ਰਿਹਾ। ਬ੍ਰਹਸਪਤੀ ਕਹਿਣ ਲੱਗਾ ਤੁਸੀਂ ਖੜੇ ਨਹੀਂ ਹੋਏ ਉੱਠ ਕੇ, ਸਤਿਕਾਰ ਨਹੀਂ ਆਪਦੇ ਗੁਰੂ ਦਾ ਕਰਦੇ ਤੁਸੀਂ, ਜਾਓ ਜਾ ਕੇ ਮਨੁੱਖਾ ਦੇਹੀ ਧਾਰੋ ਸੰਸਾਰ 'ਚ। ਚਾਰ ਇੱਕ ਵੇਦ ਨੇ ਚਾਰ ਰੂਪ ਧਾਰੇ, ਚਾਰ ਚੌਕੇ ਸੋਲਾਂ ਤੇ ਇੱਕ ਬ੍ਰਹਮਾ ਭਿੱਖਾ, ਸਤਾਰਾਂ ਭੱਟ ਫਿਰ ਆਏ ਸੰਸਾਰ ਤੇ। ਫਿਰ ਉਹ ਬਾਣੀ ਜਿਹੜੀ ਸਾਰੀ ਉਚਾਰਨਾ ਕੀਤੀ, ਆ ਕੇ ਗੁਰੂ ਦੀ ਉਸਤਤ ਕੀਤੀ, ਅਕਾਲ ਦੀ ਉਸਤਤ ਕੀਤੀ ਉਹਨਾਂ ਨੇ ਸਾਰਿਆਂ ਨੇ, ਤਾਂ ਉਹਨਾਂ ਨੂੰ ਬਖਸ਼ਿਆ ਜਾ ਕੇ ਮਹਾਰਾਜ ਨੇ। ਤੇ ਅੱਗੇ ਕਥਨ ਕਰਨਗੇ। ਹਰਮੰਦਰ ਸਾਹਿਬ ਪਹਿਲਾਂ ਹੁਕਮਨਾਮੇ ਦੀ ਕਥਾ ਹੁੰਦੀ ਹੁੰਦੀ ਸੀ, ਬਾਰਾਂ ਗਿਆਨੀਆਂ ਦੇ ਨਾਂ ਨੇ ਆਪਣੇ ਕੋਲ ਜਿਹੜੇ ਉੱਥੇ ਕਰਦੇ ਰਹੇ ਨੇ ਕਥਾ। ਹੌਲੀ ਹੌਲੀ ਫਿਰ ਕੀਰਤਨੀ ਆਰੰਭ ਕਰ ਦਿੱਤਾ। ਹਰਮੰਦਰ ਸਾਹਿਬ ਦੇ ਹੁਕਮਨਾਮੇ ਦਾ ਲਿਖਿਆ ਤਾਂ ਹੁੰਦਾ ਮਤਲਬ ਭਾਵ ਅਰਥ, ਪਰ ਇੰਨਾ ਵਿਸਥਾਰ ਨਾਲ ਹੀ ਹੁੰਦਾ। ਚਾਹੀਦਾ ਤੇ ਹਰਮੰਦਰ ਸਾਹਿਬ ਜੋ ਹੁਕਮਨਾਮਾ ਆਉਂਦਾ ਕਥਾ ਰੋਜ਼ ਨਾਲ ਨਾਲ ਆਵੇ, ਪਰ ਇਹਦੇ ਨੂੰ ਕਿਸੇ ਦਾ ਧਿਆਨ ਹੀ ਨਹੀਂ। ਆ ਹੁਣ ਆਪਾਂ ਲੜੀਵਾਰ ਕਥਾ ਕਰਦੇ ਹਾਂ, ਇਹ ਤਾਂ ਜਦੋਂ ਮਰਜ਼ੀ ਜੀ ਕਰੇ ਕਲਿੱਕ ਕਰਕੇ ਹੁਕਮਨਾਮਾ ਜਿਹੜਾ ਮਰਜ਼ੀ ਸੁਣ ਲਓ। ਹੁਣ ਗੁਰੂ ਮਹਾਰਾਜ ਨੇ ਇਹ ਕਿਰਪਾ ਕਰਤੀ ਆਪਣੇ। ਇਸ ਕਰਕੇ ਸਤਿਗੁਰੂ ਮਹਾਰਾਜ ਕਹਿੰਦੇ ਨੇ ਉਹ ਤਾਂ ਭਗਤੀ ਦਾ ਥਾਂ ਹੈ, ਭਗਤੀ ਕਰਨ ਵਾਸਤੇ ਹੀ ਬਣਿਆ ਹੋਇਆ ਉਹ। ਉੱਥੇ ਤਾਂ ਸਿਰਫ ਭਗਤੀ ਕਰੋ ਜਾ ਕੇ। ਉਹ ਸੰਜੋਗ ਤੇ ਮਹੂਰਤ ਚੰਗਾ, ਉਹ ਪਲ ਵੀ ਚੰਗਾ ਜਿਸ ਵੇਲੇ ਸ੍ਰੀ ਹਰਮੰਦਰ ਸਾਹਿਬ ਦੀ ਅਬਚਲ ਨੀਂਹ ਰੱਖੀ ਗਈ। ਉਹ ਸੰਜੋਗ ਤੇ ਮਹੂਰਤ ਚੰਗਾ ਸੀ, ਉਹ ਪਲ ਵੀ ਚੰਗਾ ਜਿਸ ਵੇਲੇ ਬ੍ਰਹਮ ਰੂਪ ਕਿਲਾ ਦੇ ਉਸਾਰਨ ਲਈ ਸ਼ਰਧਾ ਰੂਪੀ ਅਬਚਲ ਨੀਂਹ ਰੱਖੀ ਗਈ। ਆਨੰਦਦਾਇਕ ਵਾਜੇ ਹਰ ਰੋਜ਼ ਵੱਜ ਰਹੇ ਨੇ, kirtan ਹੋ ਰਹੇ ਨੇ। ਇੱਕ ਜਿਹੜੀ ਬਾਣੀ ਹੈ ਨਾ ਗੁਰੂ ਦੀ, ਇਹ ਇੱਕ ਰਸ ਨਾਮ ਬਾਣੀ ਗੁਰਮੁਖਾਂ ਨੇ ਕਥਨ ਕੀਤੀ ਹੈ, ਮੁਖੀ ਗੁਰਾਂ ਨੇ। ਉਹਨਾਂ ਦੁਆਰੇ ਪਰਮੇਸ਼ਰ ਦੇ ਜਸ ਨੂੰ ਸੁਣ ਸੁਣ ਕੇ ਮੇਰਾ ਜਿਹੜਾ ਤਨ ਹੈ ਸ਼ੁਭ ਗੁਣਾਂ ਕਰਕੇ ਹਰਿਆ ਹੋਇਆ। ਇਸ ਹਰਮੰਦਰ ਸਾਹਿਬ ਵਿੱਚ ਗੁਰਮੁਖ ਲੋਕ ਇੱਕ ਰਸ ਮੁਖੀ ਗੁਰਾਂ ਦੀ ਬਾਣੀ ਨੂੰ ਕਥਨ ਕਰਨਗੇ, ਜਿਸ ਜਸ ਰੂਪ ਬਾਣੀ ਸੁਣ ਕੇ ਸੁਣਨ ਵਾਲਿਆਂ ਦਾ ਮਨ ਤਨ ਹਰਿਆ ਹੋਵੇਗਾ।
ਸੋ ਉਸ ਨੂੰ ਇਹ ਸਾਰੇ ਸੁੱਖ ਬਣ ਆਏ ਨੇ ਜਿਹਨੂੰ ਵਾਹਿਗੁਰੂ ਨੇ ਆਪਣਾ ਦਾਸ ਬਣਾਉਣਾ ਕੀਤਾ। ਉਹਦੇ ਘਰ ਵਿੱਚ ਨੌ ਨਿਧੀਆਂ ਦੇ ਭੰਡਾਰੇ ਭਰੇ ਪਏ ਨੇ, ਘਰੇ ਵੀ ਕੋਈ ਤੋਟ ਨਹੀਂ ਆਵੇਗੀ ਉਹਨੂੰ। ਸੋ ਜਿਸ ਦਾ ਰਾਮ ਨਾਮ ਵਿੱਚ ਰੰਗ ਪ੍ਰੇਮ ਲੱਗਿਆ, ਉਹਦੇ ਘਰ ਭਰੇ ਪਏ ਨੇ। ਮਹਾਰਾਜ ਕਥਨ ਕਰਦੇ ਜਿਹਦੇ ਭਾਗ ਵੱਡੇ ਨੇ, ਉਹਨੂੰ ਉਸ ਸੇਵਕ ਨੂੰ ਪ੍ਰਭੂ ਪਰਮਾਤਮਾ ਕਦੇ ਪਰਮੇਸ਼ਰ ਭੁੱਲਦਾ ਨਹੀਂ ਹੈ। ਛਤਰਪਤੀ ਪਰਮਾਤਮਾ ਨੇ ਆਪ ਹੀ ਹਰਮੰਦਰ ਸਾਹਿਬ ਨੂੰ ਛਾਇਆ ਬਣਾਇਆ। ਸੋ ਛਤਰਪਤੀ ਪਰਮਾਤਮਾ ਨੇ ਆਪ ਹੀ ਸ਼ਾਂਤੀ ਰੂਪ ਛਾਇਆ ਕੀਤੀ ਹੈ। ਰਾਮ ਨੇ ਸਾਰੀ ਤਪਸ਼ ਦੂਰ ਕਰ ਦਿੱਤੀ ਹੈ। ਪਰਮੇਸ਼ਰ ਦੇ ਹੁਕਮ 'ਚ ਹਰਮੰਦਰ ਸਾਹਿਬ ਬਣਿਆ ਤੇ ਨਾਮ ਹੀ ਹਰਮੰਦਰ ਸਾਹਿਬ, ਹਰ ਦਾ ਹਰੀ ਦਾ ਮੰਦਰ, ਸੱਚਖੰਡ ਹਰਮੰਦਰ ਸਾਹਿਬ ਇਸੇ ਕਰਕੇ ਨਾਮ, ਕਿਉਂਕਿ ਸੱਚਖੰਡ ਦਾ ਨਕਸ਼ਾ ਵੀ ਇਹੀ ਹੈ। ਮਹਾਰਾਜ ਨੇ ਕਿਰਪਾ ਕੀਤੀ ਹੈ, ਇਹ ਅਕਾਲ ਪੁਰਖ ਜੀ ਆਪ ਵਾਸਾ ਕਰਦੇ ਹਰਮੰਦਰ ਸਾਹਿਬ ਦੇ ਵਿੱਚ। ਦੁੱਖਾਂ ਪਾਪਾਂ ਦਾ ਡੇਰਾ ਹੀ ਢਹਿ ਗਿਆ, ਰਾਮ ਨਾਮ ਦੇ ਜਪਣ ਕਰਕੇ ਸਾਰਾ ਕਾਰਜ ਰਾਸ ਆ ਗਿਆ। ਹੁਣ ਦੁੱਖਾਂ ਪਾਪਾਂ ਦਾ ਡੇਰਾ ਕੀ ਜੀ? ਕਹਿੰਦੇ ਅਗਿਆਨ, ਅਗਿਆਨ ਢਹਿ ਗਿਆ, ਰਮੇ ਹੋਏ ਵਾਹਿਗੁਰੂ ਦੀ ਪ੍ਰਾਪਤੀ ਰੂਪ ਕਾਰਜ ਰਾਸ ਆ ਗਿਆ। ਹੁਣ ਮਹਾਰਾਜ ਕਹਿੰਦੇ ਸੁੱਤਿਆਂ ਬੈਠਿਆਂ ਤੇ ਖਲੋਤਿਆਂ ਉਸ ਆਪਣੇ ਪ੍ਰਭੂ ਨੂੰ ਸਦਾ ਵਾਹਿਗੁਰੂ ਨੂੰ ਧਿਆਉਂਦੇ ਰਹੋ ਤੇ ਤੁਸੀਂ ਧਿਆਉਣਾ ਕਰੋ। ਕਹਿੰਦੇ ਅਸੀਂ ਧਿਆਉਂਦੇ ਹਾਂ, ਤੁਸੀਂ ਵੀ ਧਿਆਓ ਭਾਈ। ਮੈਂ ਜਾਣੇ ਤਾਂ ਕਹਿੰਦੇ ਉਸ ਵਾਹਿਗੁਰੂ ਦੀ ਸ਼ਰਨ ਲਈ, ਕਿਉਂਕਿ ਉਸ ਤੋਂ ਬਿਨਾਂ ਹੋਰ ਕੋਈ ਰੱਖਿਅਕ ਹੀ ਨਹੀਂ ਹੈ ਮੇਰਾ। ਜਿਸ ਵੇਲੇ ਹਰੀ ਪ੍ਰਭੂ ਰਾਜਾ ਜੋ ਹੈ ਨਾ, ਤਿੰਨਾਂ ਲੋਕਾਂ ਦਾ ਮਾਲਕ ਰਮਿਆ ਹੋਇਆ ਪਰਮੇਸ਼ਰ, ਉਹ ਰਾਜਾ ਰਾਮ ਦੇ ਚਰਨ ਪਰਸਣਾ ਕੀਤੇ ਨੇ। ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਪਾਵਨ ਬਖਸ਼ਿਸ਼ ਕਰਦੇ ਹਨ। ਜਦੋਂ ਤਿੰਨ ਸੌ ਸਾਲਾ ਸ਼ਹੀਦੀ ਗੁਰਪੁਰਬ ਗੁਰੂ ਤੇਗ ਬਹਾਦਰ ਸਾਹਿਬ ਦਾ ਬੜੀ ਧੂਮ-ਧਾਮ ਨਾਲ ਮਨਾਇਆ ਸੀ ਨਾ, ਸੱਤ ਦਸੰਬਰ ਉੱਨੀ ਸੌ ਪਚੱਤਰ ਨੂੰ ਮਨਾਇਆ ਗਿਆ ਸੀ। ਸੋ ਅਨੰਦਪੁਰ ਸਾਹਿਬ ਤੋਂ ਦਿੱਲੀ ਤੱਕ ਤੇ ਬਾਬਾ ਬੁੱਢਾ ਜੀ ਦੀ ਬੀੜ ਤੋਂ ਗੁਰੂ ਕੇ ਮਹਿਲਾਂ ਤੱਕ ਇਸ ਸਾਲ ਵੀ ਜਿਹੜਾ ਤਿੰਨ ਸੌ ਇੱਕਵਾਂ ਫਿਰ ਅੱਗੇ ਮਨਾਇਆ ਸ਼ਹੀਦੀ ਪੁਰਬ ਉਹ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਉਹ ਬਾਬੇ ਬਕਾਲੇ ਤੋਂ ਨਿਕਲ ਕੇ ਗੁਰੂ ਕੇ ਮਹਿਲਾਂ ਤੱਕ ਮਨਾਇਆ ਗਿਆ। ਇਹ ਫਿਰ ਅੱਗੇ ਛੱਬੀ ਗਿਆਰਾਂ ਉੱਨੀ ਸੌ ਛਿਹੱਤਰ ਨੂੰ ਸੀ। ਇਸ ਤਰ੍ਹਾਂ ਮਹਾਰਾਜ ਦੇ ਸ਼ਹੀਦੀ ਪੁਰਬ ਜਿਹੜੇ ਨੇ ਉਦੋਂ ਮਨਾਏ ਗਏ। ਗੁਰੂ ਕੇ ਮਹਿਲ ਵਿੱਚ ਬਾਜ਼ਾਰ ਜਾ ਕੇ ਸੁੰਦਰ ਸਥਾਨ ਹੈ, ਬਹੁਤੀਆਂ ਸੰਗਤਾਂ ਉੱਥੇ ਨਹੀਂ ਜਾਂਦੀਆਂ, ਜਾਣਾ ਚਾਹੀਦਾ। ਗੁਰਾਂ ਦੀ ਚਰਨੀ ਲੱਗ ਕੇ ਸਦਾ ਗਿਆਨ ਜਾਗਰਤ ਜਾਗੇ ਆ ਤਾਂ ਮਨ ਵਿੱਚ ਆਨੰਦ ਦੀਆਂ ਵਧਾਈਆਂ ਵੱਜੀਆਂ, ਅੰਦਰੋਂ ਉਛਲਦਾ ਮਨ ਖੁਸ਼ੀਆਂ ਦੇ ਨਾਲ। ਕਿਉਂ ਉਛਲਦਾ ਮਨ, ਕਿਉਂ ਖੁਸ਼ੀਆਂ ਵੱਜੀਆਂ ਅੰਦਰ, ਸੰਭਾਲਿਆ ਨਹੀਂ ਜਾਂਦੀਆਂ ਖੁਸ਼ੀਆਂ। ਸੁੱਖਾਂ ਵਿੱਚ ਗਮਨ ਕਰਾਉਣ ਵਾਲੇ ਸੁਆਮੀ ਨੇ ਜਦੋਂ ਕਿਰਪਾ ਦ੍ਰਿਸ਼ਟੀ ਕੀਤੀ ਤਾਂ ਉਸ ਕਿਰਪਾ ਨੇ ਮੇਰਾ ਲੋਕ ਪਰਲੋਕ ਕਿਰਪਾ ਕਰਕੇ ਸਵਾਰ ਦਿੱਤਾ। ਮਹਾਰਾਜ ਕਥਨ ਕਰਦੇ ਉਹਦਾ ਨਾਮ ਰੋਜ਼ ਰੋਜ਼ ਜਪੀਏ, ਜਿਹਨੇ ਆਪਣੀ ਸ਼ਕਤੀ ਨਾਲ ਪਾਣੀ ਦੇ ਬੁਦਬੁਦੇ ਤੋਂ ਪਿੰਡ ਸਰੀਰ ਧਾਰ ਕੇ ਜੀਵ ਨੂੰ ਟਿਕਾਇਆ ਹੈ। ਅਕਾਲ ਪੁਰਖ ਨੇ, ਵਾਹਿਗੁਰੂ ਨੇ ਕਿਰਪਾ ਕੀਤੀ ਹੈ। ਵਾਰੀ ਤੇ ਬਲਿਹਾਰੀ ਨਿਤ ਜਾਈਏ, ਉਹਦੀ ਸ਼ਾਨ।